ਆ ਛੱਡ ਕੰਮ।
ਮੰਮੀ, ਕੀ ਗੱਲ ਹੋ ਗਈ ਆ?
ਆ ਫੜ ਆਪਣਾ ਬੈਗ ਤੇ ਚੱਲ ਉੱਠ ਇੱਥੋਂ, ਚੱਲ।
ਮੈਨੂੰ ਗੱਲ ਤੇ ਦੱਸੋ ਵੀ ਗੱਲ ਕੀ ਹੋਈ ਆ?
ਗੱਲ ਗੱਲ ਤੈਨੂੰ ਪਤਾ ਵਾ ਸਾਰੀਆਂ ਗੱਲਾਂ ਦਾ ਤੈਨੂੰ ਤੈਨੂੰ ਸਾਰੀਆਂ, ਤੂੰ ਸਿਆਣੀ ਆ ਤੂੰ।
ਮੈਨੂੰ ਕਾਹਦੀ ਗੱਲ ਦਾ ਪਤਾ? ਮੈਨੂੰ ਤਾਂ ਕੋਈ ਪਤਾ ਵੀ ਨਹੀਂ ਆ।
ਚੱਲ ਨਿਕਲ ਇੱਥੋਂ, ਫੜ ਆ, ਫੜ ਫੜ ਆਪਣਾ ਬੈਗ ਫੜ ਆਪਣਾ।
ਤੁਸੀਂ ਆ ਕੇ ਆਉਂਦੇ ਹੀ ਮੇਰੇ ਦਿਵਾਲੇ ਹੋ ਗਏ, ਮੈਨੂੰ ਗੱਲ ਤਾਂ ਦੱਸੋ।
ਉਦਾਂ ਹੀ ਮੈਂ ਹਿਸਾਬ ਲਾਇਆ ਵਾ ਵੀ ਚੁੱਪ ਕੀਤੇ ਰਹਿਣ ਦਾ ਨਾ ਜ਼ਮਾਨਾ ਹੀ ਹੈ ਨਹੀਂ ਅੱਜ ਕੱਲ੍ਹ। ਸਗੋਂ ਲੋਕੀ ਨਾ ਸਿਰ ਤੇ ਚੜ੍ਹਦੇ ਆ। ਨਹੀਂ ਇਹ ਠਕ ਠਕ ਕਰਨ ਰਸੋਈ ਦੇ ਵਿੱਚ ਬਣਾ, ਤੇਰੇ ਇਰਾਦੇ ਵਿੱਚ ਇਹ ਹੋਊਗਾ ਰੁਪਿੰਦਰ ਮੇਰੇ ਮਗਰ ਆਊਗੀ ਤੇ ਆ ਕੇ ਕਹੂਗੀ, ਭੂਆ ਜੀ ਕੋਈ ਨਹੀਂ, ਮੈਂ ਬਣਾ ਦਿੰਨੀ ਆ। ਤੇ ਇਹ ਆਪਣੇ ਮਨ ਚੋਂ ਭੁਲੇਖਾ ਕੱਢਦੇ ਵੀ ਮੈਂ ਆ ਕੇ ਤਾਂ ਹੁਣ ਕਰੂੰਗੀ ਰਸੋਈ ਦੇ ਵਿੱਚ ਕੰਮ। ਤੁਹਾਨੂੰ ਉਦਾਂ ਹੀ ਨਾ ਖਾਣਾ ਨਹੀਂ ਆਉਂਦਿਆ ਸਾਰੇ ਜਾਣਿਆਂ ਨੂੰ ਮੈਂ ਲਾਇਆ ਹਿਸਾਬ। ਚਾਚੀ ਨਾ ਉਹਦਾ ਸੱਚੀ ਆ ਆਪਣੀ ਜਗ੍ਹਾ ਵੀ ਇਹਨਾਂ ਨੂੰ ਨਾ ਠੋਕ ਕੇ ਰੱਖਿਆ ਕਰ, ਫਿਰ ਹੀ ਇਹ ਸਹੀ ਰਹਿੰਦੀਆਂ। ਮੈਂ ਲਾਇਆ ਹਿਸਾਬ ਤੇ ਕੋਈ ਨਹੀਂ ਆ। ਆ ਜਿਹੜੀ ਪਈ ਆ ਨਾ ਮੰਜੇ ਤੇ, ਇਹਨੂੰ ਤਾਂ ਮੈਂ ਬਾਅਦ ਚ ਦੱਸੂਗੀ, ਇਹਨੂੰ ਜਾ ਲੈਣ ਦਿਓ ਇੱਕ ਵਾਰ। ਕਿੱਡੀ ਮੈਨੂੰ ਭੂਆ ਜੀ ਖਿਚੜੀ ਦੀ ਬਣਾ ਕੇ ਦਿੱਤੀ ਆ ਕੇ ਹੁਣ ਮੈਂ ਸਾਰਾ ਦਿਨ ਤੇਰੇ ਤੇ ਨਾ ਰਵਾਂ ਵੀ ਕਦੀ ਮੈਨੂੰ ਆਹ ਬਣਾ ਦੋ, ਕਦੀ ਆਹ ਬਣਾ ਦੋ। ਪਖੰਡ ਫੜਿਆ ਗੱਡਾ, ਕੰਮ ਹੋਰ ਨਹੀਂ ਨਿਬੜਦੇ ਤੇ।
ਚੱਲ ਬਾਣੀ ਚੱਲੀ ਆ ਤੇ ਨਿਆਣੀ ਵਿਚਾਰੀ ਮਾਸਾ ਖਾ ਲੂਗੀ।
ਭੂਆ ਜੀ।
ਹਾਂ ਪੁੱਤ।
ਕੀ ਡੇ ਜੇ ਕਰਨ?
ਕਰਨਾ ਕੀ ਸੀ, ਗੋਪੀ ਕਹਿਣ ਡਈ ਸੀ ਵੀ ਖਿਚੜੀ ਖਾਣੀ ਆ।
ਹੂੰ।
ਤੇ ਮੈਂ ਕਿਹਾ ਚੱਲ ਬਣਾ ਦਿੰਨੀ ਨਿਆਣੀ ਨੂੰ, ਖੁਰੇ ਕਿੰਨਾ ਕੁ ਜੀ ਕਰਦਾ ਵਾ।
ਅੱਛਾ ਅੱਛਾ। ਤੇ ਤੁਸੀਂ ਰੁਪਿੰਦਰ ਨੂੰ ਕਹਿ ਦੇਣਾ ਸੀ।
ਰੁਪਿੰਦਰ ਵੀ ਆਪਣੇ ਕੰਮ ਧੰਦੇ ਡਈ ਸੀ ਤੇ ਪਰ ਫਿਰ ਮੈਂ ਕਿਹਾ ਵੀ ਉਹਨੂੰ ਹਟਾਉਂਗੀ ਤੇ ਇੱਧਰ ਡਾਉਂਗੀ, ਤੇ ਮੈਂ ਆਪ ਹੀ ਵਿਹਲੀ ਆ, ਚੱਲ ਬਣਾਈ ਦਿੰਨੀ ਨਿਆਣੀ ਨੂੰ।
ਚਲੋ ਕੋਈ ਗੱਲ ਨਹੀਂ, ਮੈਂ ਵੀ ਤੁਹਾਨੂੰ ਦੱਸਣਾ ਸੀ, ਤੁਹਾਨੂੰ ਅੱਜ ਬੱਸੇ ਜਾਣਾ ਪੈਣਾ ਵਾ। ਉੱਥੇ ਨਾ ਅੱਜ ਆਉਣਾ ਵਾ ਅਫਸਰਾਂ ਨੇ।
ਅੱਛਾ।
ਤੇ ਮੈਨੂੰ ਥੋੜਾ ਛੇਤੀ ਜਾਣਾ ਪੈਣਾ ਵਾ ਤੇ ਮੈਂ ਅੱਜ ਰੋਟੀ ਵੀ ਨਾਲ ਹੀ ਲੈ ਚੱਲਿਆ ਵਾਂ।
ਤੇ ਤੂੰ ਮੈਨੂੰ ਜਾਂਦਾ ਜਾਂਦਾ ਬੱਸੇ ਚੜਾ ਦਿਨੋਂ ਫਿਰ।
ਉਹ ਤੁਸੀਂ ਰੋਟੀ ਪਾਣੀ ਖਾ ਕੇ ਚੱਲ ਜਿਓ ਹਰਮਾਨ ਨਾਲ, ਕੋਈ ਨਹੀਂ ਹੁੰਦਾ, ਇੱਥੇ ਤੇ ਬੱਸ ਆ ਜਾਣੀ।
ਰੋਟੀ ਕੀ ਖਾਣੀ ਸੀ, ਤੇਰਾ ਫੁੱਫੜ ਵੀ ਡੀਕਦਾ ਹੋਣਾ ਵਾ, ਤੈਨੂੰ ਪਤਾ ਹੀ ਆ ਕੱਲ ਫੋਨ ਤੇ ਬੜੀਆਂ ਗੱਲਾਂ ਡਏ ਸੀ ਕਰਨ।
ਉਹ ਚੱਲ ਤੁਸੀਂ ਕਹਿ ਦਿਓ ਵੀ ਪੰਜ ਕੁ ਮਿੰਟ ਮੈਂ ਲੇਟ ਹੋ ਜਾਣਾ ਵਾ।
ਆਹ ਤੇਰਾ ਇਰਾਦਾ ਵਾ ਭੂਆ ਨੂੰ ਗਾਲਾਂ ਫਿਰ ਪੈ ਹੀ ਜਾਣ ਜਾਂਦੀ ਨੂੰ ਘਰ।
ਉਦਾਂ ਤੇ ਮੈਂ ਛੱਡ ਆਉਣਾ ਸੀ। ਉਹ ਨਹੀਂ ਪੈਂਦੀਆਂ ਤੁਹਾਨੂੰ ਗਾਲਾਂ, ਤੇ ਮੈਂ ਰੁਪਿੰਦਰ ਨੂੰ ਕਹਾਂ ਵੀ ਮੈਨੂੰ ਰੋਟੀਆਂ ਲਾ ਦੇ ਦੋ।
ਚੱਲ ਕੋਈ ਨਹੀਂ, ਕਹਿ ਦੇ।
ਆਹ। ਬਣਾ ਲਓ ਤੁਸੀਂ।
ਲਵਲੀ, ਤੂੰ ਤਾਂ ਹੌਲੀ ਜੀ ਕਹਿ ਤਾ ਵੀ ਰੁਪਿੰਦਰ ਨੂੰ ਕਹਿਣਾ ਸੀ ਤੇ ਉਹ ਬਣਾ ਦਿੰਦੀ। ਤੈਨੂੰ ਵਿਚਲੀ ਗੱਲ ਮੈਂ ਕੀ ਦੱਸਾਂ, ਨਿਆਣੀ ਤੇ ਕਿੱਦਾਂ ਦੀ ਖਿਚੜੀ ਮੰਗਣ ਡਈ, ਉਹਨੇ ਬਣਾ ਕੇ ਨਹੀਂ ਦਿੱਤੀ। ਮੈਂ ਤੇ ਰਿਸ਼ਤਾ ਆਪਣੇ ਹੱਥੀਂ ਕਰਵਾ ਕੇ ਨਾ ਹੁਣ ਪਛਤਾਉਣ ਡਈ ਆ। ਤੂੰ ਤੇ ਮੈਨੂੰ ਬਥੇਰਾ ਕਹਿੰਦਾ ਸੀ, ਭੂਆ ਜੀ ਹੁਣ ਮੈਂ ਵਿਆਹ ਨਹੀਂ ਕਰਾਉਣਾ, ਮੈਂ ਇਦਾਂ ਹੀ ਉਮਰ ਕੱਢ ਲੈਣੀ ਹੈ, ਕੋਈ ਗੱਲ ਨਹੀਂ, ਗੋਪੀ ਨੇ ਵੱਡੀ ਹੋ ਜਾਣਾ, ਇਹਨੇ ਰੋਟੀ ਪਾਣੀ ਪਕਾ ਲਿਆ ਕਰਨਾ। ਪਰ ਮੈਂ ਹੀ ਕਿਹਾ ਸੀਗਾ ਤੇ ਵਿਆਹ ਕਰਨਾ ਤੇ ਪੈਣਾ ਸੀਗਾ, ਅਜੇ ਉਮਰ ਕਿਹੜੀ ਸੀ। ਇਹਨੂੰ ਤਾਂ ਕੁੜੀ ਨੂੰ ਅਕਲ ਹੀ ਹੈ ਨੀ ਗੀ, ਸਭ ਕੁਝ ਬਣਿਆ ਬਣਾਇਆ ਮਿਲ ਗਿਆ ਵਾ ਤੇ ਰੋਟੀ ਬਣਾਉਂਦੀ ਔਖੀ ਹੋਣ ਡਈ ਓ। ਚੱਲ ਨਿਆਣੀ ਨੂੰ ਪਾ ਕੇ ਦਵਾਂ ਮਸਾਂ ਖਿਚੜੀ।
ਰੁਪਿੰਦਰ, ਉਹ ਹਾਂ ਕੰਮ ਛੱਡ ਤੇ ਮੈਨੂੰ ਰੋਟੀਆਂ ਲਾ ਦੇ ਚਾਰ।
ਹਾਂਜੀ। ਰੋਟੀਆਂ ਚੱਲੇ ਆ, ਡਿਊਟੀ ਤੇ ਚੱਲੇ ਆ?
ਓਏ ਆਹੋ, ਉੱਥੇ ਚੱਲਿਆ ਮੈਂ, ਨਹਾ ਆਇਆ ਵਾਂ ਤੇ ਮੈਂ ਲੱਗਾ ਕੱਪੜੇ ਪਾਉਣ।
ਅੱਛਾ।
ਠੀਕ ਆ, ਤੇ ਉਹ ਮੈਨੂੰ ਚਾਰ ਰੋਟੀਆਂ ਲਾ ਦੇ, ਪਰੌਂਠੀਆਂ ਹੀ ਲਾ ਦੇ ਭਾਵੇਂ। ਉੱਥੇ ਨਾ ਅੱਜ ਅਫਸਰਾਂ ਨੇ ਆਉਣਾ ਵਾ ਤੇ ਮੈਂ ਰੋਟੀ ਨਾਲ ਹੀ ਲੈ ਜਾਣਾ ਵਾ, ਠੀਕ ਆ?
ਮੇਰੀ ਗੱਲ ਸੁਣੋ ਹਾਂ, ਰੋਟੀ ਮੈਂ ਤੁਹਾਨੂੰ ਪਕਾ ਦਿੰਦੀ ਆ ਤੇ ਤੁਸੀਂ ਖਾ ਲਓ ਹਾਂ।
ਉਹ ਨਹੀਂ ਨਹੀਂ, ਜੇ ਖਾਣ ਡੈ ਪਿਆ ਨਾ ਤੇ ਇੱਥੇ ਲੇਟ ਹੋ ਜਾਣਾ ਵਾ।
ਪਤਾ ਨਾ ਗੱਲ ਕੀ ਆ, ਉਹ ਜੋ ਟਿਫਨ 'ਚ ਪੈਕ ਕੀਤੀਆਂ ਨਾ, ਉਹ ਤੁਹਾਨੂੰ ਪਤਾ ਮੁੜ ਕੇ ਹੋਰ ਤਰ੍ਹਾਂ ਦੀਆਂ ਹੋ ਜਾਣੀਆਂ ਵਾ।
ਉਹ ਮੈਂ ਉੱਥੇ ਜਾ ਕੇ ਖਾ ਲੈਣੀਆਂ ਵਾ। ਹੁਣ ਪਤਾ ਨਹੀਂ ਵੀ ਉਹਨਾਂ ਦਸ ਵਜੇ ਆਉਣਾ ਵਾ ਕਿ ਨੌ ਵਜੇ ਆਉਣਾ ਵਾ ਕਿ ਜਾਂ ਬਾਰਾਂ ਵਜੇ ਆਉਣਾ ਵਾ।
ਹੂੰ
ਕੋਈ ਨਹੀਂ, ਮੈਂ ਉੱਥੇ ਜਾ ਕੇ ਖਾ ਲੈਣੀ ਆ। ਉੱਥੇ ਹਾਜ਼ਰੀ ਤੇ ਲਵਾਵਾਂ ਜਾ ਕੇ, ਅੱਗੇ ਤਿੰਨ ਚਾਰ ਦਿਨ ਹੋ ਗਏ ਆ।
ਚੱਲ ਕੋਈ ਨਹੀਂ ਆ, ਮੈਂ ਬਾਅਦ ਚ ਕਰ ਲੈਂਦੀ, ਫਿਰ ਫੁਲਕੇ ਲਾ ਦਿੰਦੀ ਆ ਪਹਿਲਾਂ।
ਓਏ ਆਹੋ, ਭੂਆ ਡਈ ਖਿਚੜੀ ਬਣਾਉਣ ਤੇ ਉਹ ਬਣ ਗਈ ਆ ਮੇਰੇ ਹਿਸਾਬ ਨਾਲ। ਤੇ ਤੂੰ ਏਦਾਂ ਕਰ, ਉਹ ਮੈਂ ਖਾ ਜਾਣੀ ਆ ਮਾਸਾ ਕੁ, ਤੇ ਮੈਨੂੰ ਚਾਰ ਰੋਟੀਆਂ ਲਾ ਦੇ।
ਚਲੋ ਮੈਂ ਆ ਗਈ।
ਆਹੋ।
ਇਹਨੇ ਏਦਾਂ ਨਹੀਂ ਹਟਣਾ, ਦੂਜੇ ਤਰ੍ਹਾਂ ਹਟਾਉਣਾ ਪੈਣਾ ਇਹਨੂੰ ਹੁਣ। ਇਹਦਾ ਜੁੱਲੀ ਬਿਸਤਰਾ ਬੰਨ੍ਹਨੀ ਆ ਵਿੱਚ ਤੇ ਫੇਰ ਇਹਨੂੰ ਕੱਢਣੀ ਆ ਇੱਥੋਂ। ਰਾਤ ਨੂੰ ਪੇਕੇ ਰਹੂਗੀ ਨਾ, ਇਹਦੀ ਅਕਲ ਫੇਰ ਟਿਕਾਣੇ ਆਉਣੀ ਆ। ਇਹਨੇ ਤਾਂ ਕਦੇ ਪੁੱਛਿਆ ਹੀ ਨਹੀਂ ਹੁਣ ਮੈਨੂੰ ਵੀ ਕਿੱਥੇ ਹੈਗੀ ਆ ਮੰਮੀ ਤੇ ਕਿੱਥੇ ਨਹੀਂ ਤੂੰ ਹੈਗੀ। ਜੇ ਇਹਨੂੰ ਉਦਣ ਦਾ ਹੀ ਪਤਾ ਸੀਗਾ ਇਹਨੂੰ, ਤੇ ਇਹਨੇ ਮੈਨੂੰ ਉਦੋਂ ਨਹੀਂ ਗੱਲ ਕਰ ਛੱਡਦੀ ਵੀ ਕੁੜੀ ਠੀਕ ਨੀ ਗਾ, ਤੇ ਮੈਂ ਵੀ ਜਾ ਕੇ ਪਤਾ ਲੈ ਆਉਂਦੀ। ਇਹ ਜੇ ਜੋੜਾ ਜਾ ਕੇ ਪਤਾ ਲੈ ਆਇਆ ਜਾ ਕੇ ਉਹਦਾ। ਜੇ ਨਾ ਮੈਨੂੰ ਹੁਣ ਉਹ ਵੀ ਦੱਸਦੀ ਸੰਦੀਪ, ਤੇ ਮੈਨੂੰ ਕਿੱਥੋਂ ਪਤਾ ਲੱਗਣਾ ਸੀ? ਕੋਈ ਨਹੀਂ, ਇਹਦੇ ਵੱਲ ਤੇ ਮੈਂ ਜਾਨੀ ਆ ਹੁਣ।
ਇੱਕ ਤੇ ਨਾ ਧਰਨ ਨੂੰ ਵੀ ਕੁਛ ਨਹੀਂ ਲੱਭਦਾ ਹੈਗਾ। ਹੁਣ ਚੱਲ ਇਹੋ ਬਣਾ ਲੈਨੀ ਆ, ਫਿਰ ਵੇਖੀ ਜਾਊਗੀ ਰਾਤ ਨੂੰ ਜੋ ਬਣਾਉਣਾ ਹੋਊਗਾ।
ਆਹ ਛੱਡ ਕੰਮ,
ਮੰਮੀ, ਕੀ ਗੱਲ ਹੋ ਗਈ ਆ?
ਆਹ ਫੜ ਆਪਣਾ ਬੈਗ ਤੇ ਚੱਲ ਉੱਠ ਇੱਥੋਂ, ਚੱਲ।
ਮੈਨੂੰ ਗੱਲ ਤੇ ਦੱਸੋ ਵੀ ਗੱਲ ਕੀ ਹੋਈ ਆ?
ਗੱਲ ਗੱਲ ਤੈਨੂੰ ਪਤਾ ਵਾ ਸਾਰੀਆਂ ਗੱਲਾਂ ਦਾ ਤੈਨੂੰ ਤੈਨੂੰ ਸਾਰੀਆਂ, ਤੂੰ ਸਿਆਣੀ ਆ ਤੂੰ।
ਮੈਨੂੰ ਕਾਹਦੀ ਗੱਲ ਦਾ ਪਤਾ? ਮੈਨੂੰ ਤਾਂ ਕੋਈ ਪਤਾ ਵੀ ਨਹੀਂ ਆ।
ਚੱਲ ਨਿਕਲ ਇੱਥੋਂ, ਫੜ ਆ, ਫੜ ਫੜ ਆਪਣਾ ਬੈਗ ਫੜ ਆਪਣਾ, ਚੁੱਕ ਚੁੱਕ ਆਪਣਾ ਬੈਗ ਇੱਥੋਂ, ਆ ਬੈਗ ਚੁੱਕ ਆਪਣਾ ਇੱਥੋਂ।
ਤੁਸੀਂ ਆ ਕੇ ਆਉਂਦੇ ਹੀ ਮੇਰੇ ਦੁਆਲੇ ਹੋ ਗਏ, ਮੈਨੂੰ ਗੱਲ ਤੇ ਦੱਸੋ। ਉਹ ਮੰਮੀ, ਮੈਂ ਨਹੀਂ ਕਿਤੇ ਵੀ ਜਾਣਾ ਹੈਗਾ, ਜਦੋਂ ਮੈਨੂੰ ਗੱਲ ਦਾ ਹੀ ਨਹੀਂ ਪਤਾ।
ਮੈਂ ਤੈਨੂੰ ਮੈਂ ਤੈਨੂੰ ਰਹਿਣ ਹੀ ਨਹੀਂ ਦੇਣਾ ਇੱਥੇ। ਜਦੋਂ ਤੇਰੀ ਅਕਲ ਟਿਕਾਣੇ ਹੋ ਜਾਏਗੀ ਨਾ, ਤੇ ਉਦੋਂ ਤੈਨੂੰ ਲੈ ਆਵਾਂਗੇ ਜਾ ਕੇ ਅਸੀਂ।
ਤੇ ਮੈਨੂੰ ਜਾਂ ਤੇ ਅਕਲ ਮੇਰੀ ਨੂੰ ਹੋਇਆ ਕੀ ਪਤਾ ਤੇ ਲੱਗੇ।
ਮੰਮੀ, ਕੀ ਗੱਲ ਹੋਈ ਆ?
ਤੂੰ ਫੜ ਫੜ ਪਹਿਲੇ ਬੈਗ ਫੜ ਆਪਣਾ ਇੱਥੋਂ, ਚੁੱਕ ਫੜ ਫੜ।
ਆ ਵੇਖ ਲਾ ਸੰਦੀਪ, ਕੀ ਕਰਨ ਡਏ ਆ ਇਹ ਮੇਰੇ ਨਾਲ।
ਹੋਇਆ ਕੀ ਮੰਮੀ, ਦੱਸੋ ਸਹੀ।
ਹੋਇਆ ਇਹਨੂੰ ਪਤਾ ਹੀ ਹੈ ਸਾਰਾ ਜਿਹੜੀ ਜੋ ਹੋਣ ਡਿਆ ਵਾ।
ਮੈਨੂੰ ਤੇ ਪਤਾ ਵੀ ਨਹੀਂ ਕੁਛ ਵੀ ਵੀ ਹੋਇਆ ਕੀ ਆ। ਮੈਂ ਤੇ
ਕੋਈ ਗੱਲ ਨਹੀਂ ਮੰਮੀ, ਘਰਾਂ 'ਚ ਗੱਲਾਂ ਹੋ ਹੀ ਜਾਂਦੀਆਂ ਵਾ।
ਨਹੀਂ ਇੱਕ ਦਿਨ ਹੋਣ, ਦੋ ਦਿਨ ਹੋਣ, ਇਹ ਇਹਦੇ ਤਾਂ ਸਦਾ ਦੇ ਕੰਮ ਫੜ ਲਿਆ ਵਾ ਇਹਨੇ।
ਘਰੋਂ ਨਾ ਕੱਢੋ, ਕੋਈ ਗੱਲ ਨਹੀਂ, ਉਹਨਾਂ ਦਾ ਵੀ ਘਰ ਵਾ।
ਸੰਦੀਪ, ਮੈਨੂੰ ਤੇ ਕਿਸੇ ਗੱਲ ਦਾ ਵੀ ਨਹੀਂ ਪਤਾ। ਸੰਦੀਪ, ਤੂੰ ਵੀ ਚਲ ਗਈ ਆ, ਮੰਮੀ ਨੂੰ ਸਮਝਾ ਕੁਛ। ਮੰਮੀ, ਮੈਨੂੰ ਗੱਲ ਤੇ ਦੱਸ ਦੋ, ਮੈਨੂੰ ਪਤਾ ਲੱਗੇ ਵੀ ਕਿਹੜੀ ਗੱਲੋਂ ਤੁਸੀਂ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਣ ਡੇ ਜੇ।
ਨਹੀਂ ਜਦ ਮੈਂ ਕੱਢਣ ਤਾਂ ਡਈ, ਤੇਰੀ ਅਕਲ ਨੂੰ ਟਿਕਾਣੇ ਹੋ ਜਾਏਗੀ ਨਾ ਤੇ ਤੈਨੂੰ ਲੈ ਆਵਾਂਗੇ ਜਾ ਕੇ। ਤੇਰੀ ਮਾਂ ਤੈਨੂੰ ਮੱਤ ਦੇ ਦੂਗੀ ਚੰਗੀ ਤਰ੍ਹਾਂ ਜਰਾ।
ਮੈਨੂੰ ਤੇ ਮੰਮੀ, ਮੇਰੀ ਮਾਂ ਨੇ ਅਕਲ ਦੇ ਕੇ ਘੱਲਿਆ ਤੇ ਤਾਂ ਹੀ ਵਸਣ ਡਈ ਆ ਇੱਥੇ। ਮੈਨੂੰ ਗੱਲ ਦਾ ਪਤਾ ਹੋਵੇ ਤੇ ਫੇਰ ਵੀ ਮੈਂ ਬੈਗ ਚੁੱਕਦੀ ਚੰਗੀ ਲੱਗਾ ਵੀ ਮੈਂ ਆਹ ਗਲਤੀ ਕੀਤੀ ਆ। ਮੈਨੂੰ ਦੱਸੋ ਤੇ ਸਹੀ।
ਨਹੀਂ ਅਕਲ ਤੈਨੂੰ ਇਹੋ ਦਿੱਤੀ ਆ ਵੀ ਪਾ ਥਾਂ ਥਾਂ ਤੁਰੀ ਫਿਰਨੀ ਇਸ ਤਰ੍ਹਾਂ ਹੀ ਤੂੰ।
ਕਦੀ ਸੱਸ ਨੂੰ ਪੁੱਛ ਕੇ ਵੀ ਗਈ ਆ ਵੀ ਮੈਂ ਫਲਾਣੇ ਥਾਂ ਚੱਲੀ ਆ? ਜੇ ਕੁੜੀ ਦੇ ਸੱਟ ਲੱਗੀ, ਤੂੰ ਤਾਂ ਨਾ ਮੈਨੂੰ ਦੱਸਿਆ, ਤੂੰ ਤਾਂ ਵੀ ਇਕੱਲੀ ਹੋ ਆਈ ਜਾ ਕੇ। ਇਹ ਦਿਨ ਹੋ ਗਿਆ ਮੰਜੀ ਤੇ ਪਈ ਨੂੰ।
ਉਹ ਮੰਮੀ, ਮੈਨੂੰ ਤੇ ਆਪ ਕੱਲ ਪਤਾ ਲੱਗਾ ਵਾ, ਮੈਨੂੰ ਤੇ ਦਲਜੀਤ ਨੇ ਦੱਸਿਆ ਆ ਕੇ ਵੀ ਉਹਨੂੰ ਸੱਟ ਲੱਗੀ ਆ, ਤੇ ਉਦਾਂ ਹੀ ਮੈਂ ਉਹਦਾ ਪਤਾ ਲੈਣ ਚਲ ਗਈ। ਤੁਸੀਂ ਤੇ ਅੰਦਰ ਲੰਮੇ ਪਏ ਸੀ, ਤੁਹਾਨੂੰ ਮੈਂ ਕੀ ਦੱਸਣਾ ਸੀ? ਤੁਸੀਂ ਤੇ ਅੱਗੇ ਮੇਰੇ ਦਿਵਾਲੇ ਹੋਏ ਸੀ ਪਹਿਲਾਂ ਹੀ।
ਦੀਦੀ ਵੀ ਆਪਣੀਆਂ ਮਰਜ਼ੀਆਂ ਕਰਦੇ ਸੀ ਨਾ, ਇਹਨਾਂ ਨਾਲ ਨਾ ਇਦਾਂ ਹੀ ਹੋਣਾ ਚਾਹੀਦਾ ਸੀ। ਸਿਆਣੀ ਬਿਆਣੀ ਜਦੋਂ ਘਰ 'ਚ ਹੈਗੀ ਆ ਤੇ ਮਰਜ਼ੀਆਂ ਆਪਣੀਆਂ ਕਰਨ ਦੀ ਸੀ। ਅੱਜ ਇਹ ਮੰਮੀ ਨਾਲ ਇਦਾਂ ਕਰਨ ਡੇ ਆ, ਕੱਲ ਨੂੰ ਮੇਰੇ ਨਾਲ ਕਰਨਗੇ। ਕੋਈ ਗੱਲ ਨਹੀਂ, ਚੰਗਾ ਮੰਮੀ ਬਾਹਰ ਕੱਢਣਗੇ ਇਹਨਾਂ ਨੂੰ।
ਤੂੰ ਬੈਗ ਚੁੱਕ ਤੇ ਰਾਹ ਪਾਓ ਉਧਰ ਨੂੰ। ਜੋ ਕੀਤਾ ਚੰਗਾ ਹੀ ਕੀਤਾ ਵਾ।
ਮੰਮੀ, ਮੈਂ ਤੇ ਚਲ ਜੂੰਗੀ, ਪਰ ਤੁਸੀਂ ਇੱਕ ਦਿਨ ਪਛਤਾਉਣਾ ਵਾ। ਜੇ ਨਾ ਪਛਤਾਓਗੇ ਨਾ ਤੇ ਆਖਿਓ। ਅੱਜ ਤੇ ਮੰਮੀ ਨੇ ਨਾ ਹੱਦ ਹੀ ਕਰ ਦਿੱਤੀ ਆ। ਅੱਗੇ ਤੇ ਚੱਲ ਉਦਾਂ ਬੋਲਦੇ ਸੀ ਤੇ ਮੈਂ ਵੀ ਕਹਿੰਨੀ ਸੀ ਵੀ ਚੱਲ ਕੋਈ ਗੱਲ ਨਹੀਂ ਆ, ਉਦਾਂ ਹੀ ਕਰਦੇ ਆ। ਤੇ ਇੱਕ ਸੰਦੀਪ ਦੇ ਵੇਖ ਕੰਮ ਵੀ ਦੱਸ ਤੂੰ ਮੰਮੀ ਨੂੰ ਰੋਕ ਹੀ ਲੈ ਵੀ ਮੰਮੀ ਇਹ ਕੀ ਕਰਨ ਡੇ ਜੇ, ਮੈਂ ਆਵਾਜ਼ਾਂ ਹੀ ਮਾਰਦੀ ਰਹਿ ਗਈ ਆ ਤੇ ਚੁੱਪ ਕਰਕੇ ਤੇ ਅੰਦਰ ਵੱਲ ਨੂੰ ਚਲ ਗਈ ਆ। ਮਨਾ ਹੁਣ ਮੈਂ ਕੀ ਕਰਾਂ? ਜੇ ਮੈਂ ਇਦਾਂ ਹੀ ਪਿੰਡ ਗਈ ਤੇ ਉੱਥੇ ਜਾ ਕੇ ਉਹਨਾਂ ਨੂੰ ਮੈਂ ਕੀ ਦੱਸੂੰਗੀ ਵੀ ਕੀ ਹੋਇਆ ਵਾ? ਮੈਨੂੰ ਤੇ ਕਿਸੇ ਗੱਲ ਦਾ ਵੀ ਨਹੀਂ ਪਤਾ ਵੀ ਹੋਇਆ ਕੀ ਹੈ। ਚੱਲ ਇਦਾਂ ਕਰਦੀ ਆ, ਭੂਆ ਜੀ ਅਜੇ ਜਾਪਦੇ ਨਾ ਲਵਲੀ ਘਰ ਹੀ ਆ ਤੇ ਮੈਂ ਉਹਨਾਂ ਘਰ ਜਾਂਦੀ ਆ ਤੇ ਭੂਆ ਜੀ ਨੂੰ ਕਹਿੰਨੀ ਆ ਵੀ ਇਹਨੂੰ ਸਮਝਾਓ ਥੋੜਾ ਬਹੁਤਾ। ਇਦਾਂ ਹੁਣ ਮੈਂ ਜਾਂਦੀ ਚੰਗੀ ਲੱਗਦੀ ਆ ਦੱਸ?
ਇਹ ਕਿੱਦਾਂ ਤੁਰਿਆ ਆਉਂਦੀ ਆ? ਬੈਗ ਵੀ ਫੜਿਆ ਵਾ। ਲੱਗ ਜਾਂਦਾ ਪਤਾ ਆਉਂਦੇ ਆ।
ਦਲਜਿੰਦਰ, ਕੀ ਹੋਇਆ ਵਾ ਪੁੱਤ? ਗੱਲ ਤੇ ਦੱਸ ਮੈਨੂੰ, ਬੈਗ ਫੜਿਆ ਹੱਥ ਵਿੱਚ।
ਕੋ ਨਾ ਪੁੱਛੋ ਭੂਆ ਜੀ, ਅੱਜ ਤੇ ਮੰਮੀ ਨੇ ਹੱਦ ਹੀ ਕਰਤੀ ਮੇਰੇ ਨਾਲ।
ਦੀਦੀ, ਕੀ ਹੋਇਆ ਵਾ?
ਮੰਮੀ ਨੇ? ਰੁਪਿੰਦਰ, ਜਾਂ ਪਾਣੀ ਦਾ ਗਲਾਸ ਲੈ ਕੇ ਆ। ਆ ਉੱਥੇ ਮੇਰੀ ਧੀ ਬਹਿ ਕੇ ਦੱਸ।
ਠੀਕ ਠਾਕ ਵੀ ਹੈਗੀ ਆ ਭੂਆ ਜੀ, ਉੱਥੇ ਲੈ ਜਾ, ਮੈਂ ਲਿਆਉਂਦੀ ਆ ਪਾਣੀ।
ਪੁੱਤ, ਮੈਨੂੰ ਗੱਲ ਤੇ ਦੱਸ, ਗੱਲ ਹੋਈ ਕੀ ਆ? ਹਰ ਰੋਇਆ ਹੱਲ ਨਹੀਂ ਨਿਕਲਣਾ।
ਕੀ ਦੱਸਾਂ ਤੁਹਾਨੂੰ ਭੂਆ ਜੀ ਮੈਂ, ਮੰਮੀ ਨੇ ਨਾ ਬੈਗ 'ਚ ਕੱਪੜੇ ਪਾ ਕੇ ਨਾ ਤੇ ਮੈਨੂੰ ਘਰੋਂ ਕੱਢਤਾ ਵਾ।
ਪੁੱਤ, ਘਰੋਂ ਕੱਢਤਾ ਵਾ? ਐਡੀ ਕਿਹੜੀ ਨੌਬਤ ਆ ਗਈ ਆ ਘਰੋਂ ਕੱਢਣ ਵਾਲੀ? ਕੋਈ ਨਾ ਕੋਈ ਗੱਲ ਤੇ ਹੋਈ ਹੋਊਗੀ। ਮੈਨੂੰ ਗੱਲ ਦੱਸ ਸਾਰੀ, ਗੱਲ ਹੋਈ ਕੀ ਆ? ਦੱਸ ਪੁੱਤ।
ਦੀਦੀ, ਆਲੋ ਪਾਣੀ।
ਪਾਣੀ ਪੀ ਪਹਿਲਾਂ।
ਗੱਲ ਦਾ ਤੇ ਭੂਆ ਜੀ ਮੈਨੂੰ ਵੀ ਨਹੀਂ ਪਤਾ ਲੱਗਾ ਕੀ ਹੋਈ ਹੈ। ਮੈਂ ਤਾਂ ਸਬਜ਼ੀ ਚੀਰਨ ਡਈ ਸੀ ਤੇ ਅੰਦਰੋਂ ਹੀ ਬੈਗ 'ਚ ਕੱਪੜੇ ਪਾ ਕੇ ਲਿਆਏ ਆ ਤੇ ਆ ਕੇ ਬਸ ਇੱਕੋ ਗੱਲ ਹੀ ਕਰੀ ਜਾਂਦੇ ਆ ਵੀ ਤੂੰ ਚੱਲ ਜਾ ਇੱਥੋਂ, ਤੂੰ ਚੱਲ ਜਾ ਇੱਥੋਂ।
ਹੂੰ ਅੱਛਾ।
ਗੱਲ ਦੀ ਤੇ ਮੈਂ ਪੁੱਛਣ ਵੀ ਡਈ ਵੀ ਮੈਨੂੰ ਗੱਲ ਤੇ ਦੱਸੋ ਵੀ ਗੱਲ ਕੀ ਹੋਈ ਆ, ਨਾ ਮੈਨੂੰ ਗੱਲ ਹੀ ਦੱਸਣ ਡਏ ਆ ਵੀ ਹੋਈ ਕੀ ਆ ਗੱਲ।
ਪੁੱਤ, ਜੇ ਕੋਈ ਗੱਲ ਨਹੀਂ ਹੋਈ ਫੇਰ ਘਰੋਂ ਕਿਉਂ ਕੱਢਤਾ?
ਮੈਨੂੰ ਇਹੋ ਗੱਲ ਦੀ ਤੇ ਸਮਝ ਨਹੀਂ ਲੱਗਣ ਡਈ ਭੂਆ ਜੀ। ਮੈਂ ਹੁਣ ਘਰੋਂ ਤੇ ਆ ਗਈ ਆ ਤੇ ਮੈਂ ਆਖਿਆ ਚੱਲ ਤੁਹਾਨੂੰ ਕਹਿੰਨੀ ਆ ਵੀ ਤੁਸੀਂ ਪੁੱਛ ਕੇ ਵੇਖ ਲਓ ਵੀ ਗੱਲ ਕੀ ਹੋਈ ਆ।
ਮੈਂ ਕੀ ਜਾਣਾ ਵਾ ਰੁਪਿੰਦਰ, ਤੂੰ ਏਦਾਂ ਕਰ, ਤੂੰ ਜਾ ਚਾਚੀ ਆਪਣੀ ਨੂੰ ਆਵਾਜ਼ ਮਾਰ ਕੇ ਲਿਆ। ਜੇ ਮੈਂ ਗਈ ਨਾ, ਮੇਰੇ ਉਹਨੇ ਸਿਰ ਦੇ ਵਾਲਾਂ ਨੂੰ ਪੈਣਾ ਵਾ। ਇੱਥੇ ਸਾਹਮਣੇ ਸਾਰੀ ਗੱਲਬਾਤ ਹੋ ਜੂਗੀ।
ਨਾਲੇ ਗੱਲਬਾਤ ਦਾ ਭੂਆ ਜੀ, ਜੇ ਘਰ ਦੇ ਵਿੱਚ ਮਾੜੀ ਮੋਟੀ ਗੱਲ ਹੋ ਵੀ ਗਈ ਆ ਤੇ ਤੁਸੀਂ ਦੀਦੀ ਬੈਗ ਕੱਲ ਹੀ ਫੜਿਆ ਵਾ।
ਦੱਸਣ ਤੇ ਡਈ ਆ।
ਰੁਪਿੰਦਰ, ਮੈਨੂੰ ਤੇ ਆਪ ਨਹੀਂ ਸਮਝ ਲੱਗੀ। ਜੇ ਮੈਨੂੰ ਸਮਝ ਲੱਗਦੀ ਤੇ ਫਿਰ ਮੈਂ ਘਰੋਂ ਆਉਂਦੀ ਕਿਉਂ? ਮੈਨੂੰ ਤੇ ਇੱਕੋ ਗੱਲ ਹੀ ਕਰੀ ਜਾਂਦੇ ਬਸ ਵੀ ਚੁੱਕ ਬੈਗ ਤੇ ਚੱਲ ਜਾ ਇੱਥੋਂ, ਚੱਲ ਜਾ ਇੱਥੋਂ। ਮੈਂ ਤਾਂ ਗੱਲ ਪੁੱਛਣ ਡਈ ਆ, ਮੈਨੂੰ ਦੱਸਣ ਤੇ ਸਹੀ ਵੀ ਗੱਲ ਹੋਈ ਕੀ ਆ।
ਬਾਕੀ ਚਲੋ ਦੀਦੀ ਹੈ ਤੇ ਸਹੀ ਆ, ਪਰ ਇਹ ਆ ਵੀ ਸਿਆਣਾ ਬੰਦਾ ਨਾ ਘਰ 'ਚ ਸਿਆਣਾ ਹੀ ਹੁੰਦਾ ਵਾ, ਅਗਲੇ ਨੂੰ ਨਾ ਪੁੱਛ ਗਿੱਛ ਕੇ ਤੁਰਨਾ ਚਾਹੀਦਾ ਵਾ। ਤੇ ਬਾਕੀ ਕੋਈ ਨਹੀਂ ਭੂਆ ਜੀ, ਮੈਂ ਲਿਆਉਣੀ ਆ ਆਵਾਜ਼ ਮਾਰ ਕੇ ਭਲਾ।
ਨੀ ਤੂੰ ਵੀ ਸਵਾਲ ਜਵਾਬ ਕਰੀ ਜਾਣ ਡਈ, ਜਿਹੜਾ ਤੈਨੂੰ ਕੰਮ ਕਿਹਾ ਉਹ ਤੇ ਕਰ ਲਾ, ਉਹਨੂੰ ਸੱਦ ਕੇ ਲਿਆ। ਸਿਆਣਾ ਬੰਦਾ ਹੁੰਦਾ ਵਾ। ਤੇਰੀ ਸੱਸ ਹੁੰਦੀ ਨਾ ਸਿਰ ਤੇ, ਫੇਰ ਮੈਂ ਵੇਂਦੀ ਭਲਾ ਤੂੰ ਕਿੰਨੀ ਕੁ ਉਹਦੀ ਮੰਨਦੀ ਐ। ਹੁਣ ਖਸਮ ਦੀ ਨਹੀਂ ਮੰਨਣ ਡਈ ਤੇ ਸੱਸ ਦੀ ਕਿੱਥੋਂ ਮੰਨਣੀ?
ਭੂਆ ਜੀ, ਵੇਖ ਲਓ ਰੁਪਿੰਦਰ ਦੀ ਵੀ ਗੱਲ ਵੀ ਦੱਸ ਜੇ ਮੈਨੂੰ ਪਤਾ ਹੁੰਦਾ ਤੇ ਮੈਂ ਕਿਉਂ ਆਉਂਦੀ ਭਲਾ ਘਰੋਂ? ਨਾਲੇ ਗੱਲ ਇਹ ਆ ਵੀ ਮੈਂ ਅੱਗੇ ਇੰਨਾ ਚਿਰ ਉਹਦੇ ਨਾਲ ਕੱਢ ਲਿਆ ਵਾ, ਅੱਗੇ ਨਹੀਂ ਮੈਂ ਬੈਗ ਲੈ ਕੇ ਤੁਰੀ ਘਰੋਂ ਤੇ ਹੁਣ ਹੀ ਮੈਂ ਤੁਰਨਾ ਸੀ। ਤੁਹਾਨੂੰ ਤੇ ਮੇਰਾ ਚੰਗੀ ਤਰ੍ਹਾਂ ਪਤਾ ਵਾ ਨਾ।
ਚੱਲ ਪੁੱਤ, ਕੋਈ ਗੱਲ ਨਹੀਂ, ਮੈਨੂੰ ਤਾਂ ਸਾਰਾ ਪਤਾ ਹੀ ਆ। ਗੱਲਾਂ ਕਰਨ ਵਾਲੇ ਇਦਾਂ ਹੀ ਗੱਲਾਂ ਕਰਦੇ ਹੁੰਦੇ ਆ। ਤੂੰ ਗੁੱਸਾ ਨਾ ਕਰ, ਪਾਣੀ ਘੁੱਟ ਪੀ, ਉਹਨੇ ਆ ਜਾਣਾ, ਮੈਂ ਆਪੇ ਗੱਲ ਕਰਦੀ ਆਂ।
ਭੂਆ ਜੀ, ਅਖਿਆਈ ਤੇ ਉਹਨਾਂ ਨੂੰ ਨਾ ਉਦਣ ਵਾਲੀ ਗੱਲ ਦੀ ਆ ਵੀ ਜਿਹੜਾ ਅਸੀਂ ਤੁਹਾਡੇ ਕੋਲ ਚਲ ਗਏ ਆ ਤੇ ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ ਫੋਨ ਤੇ। ਉਹ ਹੁਣ ਗੁੱਸਾ ਸਾਰਾ ਨਾ ਮੇਰੇ ਤੇ ਕੱਢਣ ਡਏ ਆ। ਬਸ ਇੱਕੋ ਗੱਲ ਹੀ ਕਰੀ ਜਾਂਦੇ ਆ, ਤੂੰ ਮੈਨੂੰ ਨਾ ਦੱਸ ਕੇ ਨਹੀਂ ਗਈ, ਲਵਲੀ ਘਰ ਗਈ ਆ ਕੁੜੀ ਦਾ ਪਤਾ ਲੈਣ ਤੇ ਮੈਨੂੰ ਨਹੀਂ ਦੱਸਿਆ, ਮੈਨੂੰ ਦੱਸ ਕੇ ਨਹੀਂ ਜਾਂਦੀ ਜਿੱਥੇ ਜਾਂਦੀ। ਦੱਸੋ, ਅੱਜ ਤੀਕ ਮੈਂ ਉਹਨਾਂ ਦੇ ਪੁੱਛੇ ਤੋਂ ਬਗੈਰ ਕਦੀ ਗਈ ਆ? ਇੰਨਾ ਮੈਂ ਇਹਨਾਂ ਦਾ ਕਰਦੀ ਰਹੀ ਆ ਨਾ, ਜੋ ਵੀ ਖਰਚਾ ਵਾ ਸਾਰਾ ਮੈਂ ਕਰਦੀ ਆ। ਵਿਆਹ ਤੇ ਵੀ ਜਿੰਨੇ ਪੈਸੇ ਲੱਗੇ ਆ ਮੈਂ ਲਾਏ ਆ। ਮੈਂ ਅੱਜ ਤੀਕ ਕਦੀ ਨਹੀਂ ਇਹਨਾਂ ਨੂੰ ਕਿਹਾ ਤੇ ਫਿਰ ਵੀ ਇਹ ਮੇਰੇ ਨਾਲ ਇਦਾਂ ਕਰਨ ਡਏ।
ਪੁੱਤ, ਜਦੋਂ ਤੈਨੂੰ ਘਰੋਂ ਕੱਢਿਆ, ਨਿੱਕੀ ਕਿੱਥੇ ਹੈਗੀ? ਉਹ ਨਹੀਂ ਘਰ ਹੈਗੀ?
ਨਹੀਂ ਨਹੀਂ ਭੂਆ ਜੀ, ਮੈਂ ਤੁਹਾਡੇ ਨਾਲ ਵੀ ਨਹੀਂ ਆ ਜਾਣਾ। ਤੁਸੀਂ ਇਦਾਂ ਕਰੋ ਵੀ ਮੰਮੀ ਨਾਲ ਇੱਕ ਵਾਰੀ ਗੱਲ ਕਰਕੇ ਨਾ ਤੇ ਮੈਨੂੰ ਤੁਸੀਂ ਘਰੇ ਹੀ ਛੱਡ ਆਓ, ਮੈਂ ਉੱਥੇ ਹੀ ਠੀਕ ਆ।
ਚੱਲ ਕੋਈ ਗੱਲ ਨਹੀਂ, ਗਈ ਆ ਰੁਪਿੰਦਰ ਲੈਣ, ਆਉਂਦੀ ਆ ਤਾਂ ਕਰ ਲੈਂਦੇ ਆ ਗੱਲ ਵੀ ਕੀ ਆਂਦੀ ਆ।
ਚੱਲ ਵੇਖ ਲਿਓ ਪੁੱਛ ਕੇ।
ਪਾਣੀ ਪੀ ਤੂੰ ਘੁੱਟ।
ਦੀਪ, ਮੈਂ ਕਦੀ ਬੋਲੀ ਨਹੀਂ ਸੀ ਇੰਨਾ, ਅੱਕ ਕੇ ਬੋਲੀ ਆ ਮੈਂ ਇਹਦੇ ਨਾਲ। ਤੇ ਤੂੰ ਨਾ ਘੁੱਟ ਕੇ ਚਾਹ ਬਣਾ, ਚੰਗੀ ਜੀ ਬਣਾ ਕੇ ਲਿਆ, ਮੇਰਾ ਸਿਰ ਬਹੁਤ ਪਾਟਣ ਡਿਆ ਪੀੜ ਦੇ ਨਾਲ।
ਕੋਈ ਗੱਲ ਨਹੀਂ ਮੰਮੀ ਜੀ, ਹੁਣੇ ਬਣਾ ਦਿੰਦੀ ਚਾਹ ਮੈਂ।
ਨਾ।
ਚੰਗੀ ਜੀ ਬਣਾ ਕੇ ਲਿਆਵੀਂ ਚੰਗਾ। ਸੰਦੀਪ, ਜਦੋਂ ਦੀ ਇਹ ਵਿਆਹੀ ਆਈ ਹੈ ਨਾ, ਮੈਂ ਤੇ ਨੇਗੇ ਟਾਈਮ ਕੱਢਿਆ ਇਹਦੇ ਨਾਲ। ਮੈਂ ਇਹੋ ਆਖਣਾ, ਮੈਂ ਕਿਹਾ ਚੱਲ ਸੁਧਰ ਜੇਗੀ ਸੁਧਰ ਜੇਗੀ, ਪਰ ਇਹਨੂੰ ਅਕਲ ਨਹੀਂ ਆਈ ਮਾਸਾ ਵੀ ਇਹਨੂੰ। ਮੇਰਾ ਕਿਹੜਾ ਜੀ ਕਰਦਾ ਸੀ, ਆਪਣੇ ਕਤੱਬੀ ਕਰਾਉਣ ਡਈ ਹੈ ਸਭ ਕੁਛ। ਜੇ ਚੱਜ ਦੀ ਰਮਨੀ ਤੇ ਨਾ ਇਸ ਤਰ੍ਹਾਂ ਕਰਾਉਂਦੀ ਏ। ਤੇ ਚੱਲ ਹੁਣ ਹੀ ਇਹਦੀ ਅਕਲ ਟਿਕਾਣੇ ਕਿਤੇ ਆ ਜੇ।
ਮੰਮੀ, ਤੁਸੀਂ ਆਹ ਜਿਹੜਾ ਕੰਮ ਕੀਤਾ ਨਾ, ਬਹੁਤ ਵਧੀਆ ਕੀਤਾ ਵਾ, ਤਾਂ ਹੀ ਤੇ ਮੈਂ ਗਾਂਹ ਨਹੀਂ ਹੋਈ। ਜਦੋਂ ਇਹ ਝੂਠ ਬੋਲਦੀ ਆ, ਤੁਹਾਨੂੰ ਕੁਝ ਦੱਸਦੀ ਨਹੀਂ ਆ, ਚੁੱਪ ਕਰਕੇ ਚੱਲ ਜਾਂਦੀ ਆ, ਤੇ ਮੈਂ ਕਿੱਦਾਂ ਸਾਥ ਦੇ ਦਿੰਦੀ ਇਹਦਾ?
ਸੰਦੀਪ, ਜਾ ਪੁੱਤ ਚਾਹ ਬਣਾ ਘੁੱਟ ਕੇ ਚੰਗੀ ਜੀ।
ਕੋਈ ਗੱਲ ਨਹੀਂ ਮੰਮੀ, ਮੈਂ ਹੁਣੇ ਬਣਾ ਕੇ ਲਿਆਉਣੀ ਆ ਚਾਹ।
ਚਾਚੀ ਜੀ।
ਆ ਜਾ ਰੁਪਿੰਦਰ।
ਚਾਚੀ ਜੀ, ਤੁਸੀਂ ਇੱਥੇ ਬੈਠੇ ਆ ਮਜੇ ਦੇ ਨਾਲ ਤੇ ਨਹੁੰ ਤੁਹਾਡੀ ਸਾਡੇ ਘਰ ਰੋਣ ਡਈ ਆ, ਕੀ ਗੱਲ ਹੋਈ ਹੈ ਘਰ?
ਨਹੀਂ ਗੱਲ ਕੀ ਹੋਣੀ ਆ ਇਹਦੀ, ਤੈਨੂੰ ਪਤਾ ਤਾਂ ਹੈਗਾ ਸਾਰਾ ਹੀ ਜੋ ਕੋ ਕਰਨ ਡਈ ਐ। ਤੁਹਾਡੇ ਘਰ ਹੀ ਕਰਨ ਗਈ ਆ ਉਹ।
ਕੀ ਪਤਾ ਮੈਨੂੰ ਚਾਚੀ ਜੀ, ਉਹ ਤੇ ਆ ਕੇ ਤੇ ਉੱਚੀ ਉੱਚੀ ਰੋਣ ਡਈ ਆ, ਬੈਗ ਵੀ ਹੱਥ ਦੇ ਵਿੱਚ ਫੜਿਆ ਵਾ ਤੇ ਪਤਾ ਨਹੀਂ ਹੁਣ ਭੂਆ ਲਾਗੇ ਬੈਠੀ ਆ ਉਹ, ਤੇ ਮੈਨੂੰ ਕਹਿੰਦੀ ਸੀ ਵੀ ਚਾਚੀ ਨੂੰ ਬੁਲਾ ਕੇ ਲਿਆ, ਤੇ ਮੈਂ ਤਾਂ ਕਰਕੇ ਆਈ ਆ।
ਬਸ ਉਹਦੀਆਂ ਪੱਟੀਆਂ ਤੇ ਚੜੀ ਐ ਉਹ, ਜੋ ਕੁਛ ਇਹਨੂੰ ਆਂਦੀ ਉਹ ਕੁਛ ਕਰਨ ਡਈ ਐ। ਸਾਨੂੰ ਤੇ ਮੰਨਦੀ ਨਹੀਂ ਕਿਤੇ।
ਚੱਲ ਚਾਚੀ, ਸਾਨੂੰ ਹੁਣ ਤੁਹਾਡੇ ਘਰ ਦਾ ਕੀ ਪਤਾ ਵਾ ਵੀ ਕੀ ਗੱਲਬਾਤ ਤੁਹਾਡੇ ਘਰ ਹੁੰਦੀ ਆ ਕੀ ਨਹੀਂ, ਇਸੇ ਕਰਕੇ ਨਾ ਆਈ ਜਾਈਦਾ ਹੀ ਘੱਟ ਵਾ, ਵੀ ਐਵੇਂ ਮੁੜ ਕੇ ਇੱਕ ਦੂਜੇ ਦਾ ਨਾਂ ਲੱਗਦਾ ਵਾ ਵੀ ਉਹਨੇ ਆਹ ਗੱਲ ਕਰਤੀ, ਉਹਨੇ ਆਹ ਕਰਤੀ ਆ, ਤੇ ਇਹ ਤਾਂ ਹੁਣ ਤੁਹਾਨੂੰ ਹੀ ਪਤਾ ਹੋਊਗਾ।
ਹੈਂ। ਰੁਪਿ ਰੁਪਿੰਦਰ, ਗੱਲ ਵੀ ਕ- ਕੱਖ ਨੀ ਗਾ ਸਾਡੇ ਘਰ ਕੋਈ ਹੋਈ, ਇਹੋ ਹੀ ਵੀ ਸਾਨੂੰ ਪੁੱਛਦੀ ਗਿੱਛਦੀ ਨੀ ਗਾ। ਜਿੱਧਰ ਨੂੰ ਉਧਰ ਨੂੰ ਤੁਰ ਪੈਂਦੀ ਆ, ਨਾ ਸਾਨੂੰ ਘਰ ਹੀ ਪੁੱਛਦੀ, ਕਿਤੇ ਰੋਟੀ ਪਾਣੀ ਨੀ ਪੁੱਛਣਾ, ਕਿਤੇ ਚਾਹ ਨੀ ਪੁੱਛਣੀ ਵੀ ਜਾਂ ਤੁਸੀਂ ਮੰਮੀ ਚਾਹ ਹੈਗੀ ਆ ਕਿ ਹੈ ਨਹੀਂ ਇੱਥੇ। ਆਹ ਕੋ ਕਰਨ ਡਈ ਐ।
ਚੱਲ ਤੁਹਾਡੇ ਘਰ ਦਾ ਮਸਲਾ ਹੁਣ ਅਸੀਂ ਤੇ ਇਹਦੇ ਵਿੱਚ ਕੋਈ ਚਾਚੀ ਕਹਿ ਨਹੀਂ ਸਕਦੇ ਤੇ ਨਾ ਹੀ ਕਹਿਣਾ ਹੀ ਆ, ਸਿੱਧੀ ਗੱਲ ਵਾ। ਪਤਾ ਨਾ ਕੀ ਆ, ਮੁੜ ਕੇ ਤੁਸੀਂ ਨਹੁੰ ਸੱਸ ਤੇ ਤੁਸੀਂ ਉਹਦੇ ਸੱਸ ਰਹਿਣਾ, ਉਹ ਤੁਹਾਡੀ ਨਹੁੰ ਰਹਿਣੀ ਆ, ਤੇ ਤੀਜਾ ਬੰਦਾ ਇਹਦੇ ਵਿੱਚ ਬੁਰਾ ਬਣਦਾ ਮੁੜ ਕੇ, ਠੀਕ ਆ ਨਾ?
ਨਾ ਤੁਹਾਨੂੰ ਕੀ ਪੁੱਤ ਲੋੜ ਵਾ ਕਹਿਣ ਦੀ। ਹਾਂ।
ਤੇ ਆ ਜਾਓ ਤੁਸੀਂ ਉਧਰੇ, ਮੈਨੂੰ ਤੇ ਕਹਿੰਦੀ ਬੁਲਾ ਕੇ ਲਿਆ, ਮੈਂ ਤਾਂ ਆਈ ਆ।
ਕੋਈ ਨਹੀਂ ਆਉਂਦੇ ਆ।
ਆ ਜਾਓ ਫਿਰ, ਆ ਜਾਓ ਮੇਰੇ ਨਾਲ ਹੀ, ਫੇਰ ਐਵੇਂ ਚਾਚੀ ਵੱਧ ਘੱਟ ਕੋਈ ਗੱਲ ਹੋਊਗੀ। ਆ ਜਾਓ ਉਠਾਂ, ਐਦਾਂ ਚੰਗੇ ਨੀ ਲੱਗੀਦਾ ਹੈਗਾ।
ਸੰਦੀਪ, ਆ ਜਾ ਤੂੰ ਵੀ ਨਾਲ ਹੀ। ਲੱਤ ਗਈ ਓ।
ਆਇਓ ਚਾਚੀ।
ਨਹੀਂ ਬਹਿਣਾ ਨਹੀਂ ਆ ਇੱਥੇ, ਆਵਾਜ਼ ਮਾਰ ਲਾ ਇੱਥੇ ਉਹਨਾਂ ਨੂੰ।
ਬਹਿ ਜਾਓ। ਚੱਲ ਬਹਿ ਜਾਓ, ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲਓ।
ਨਹੀਂ ਨਹੀਂ ਬਹਿਣਾ ਨੀ, ਤੂੰ ਮਾਰ ਅੰਦਰੋਂ ਆਵਾਜ਼ ਮਾਰ, ਜਿਹੜੀ ਗੱਲ ਕਰਨੀ ਆ ਕਰ ਲੈ ਸਾਡੇ ਨਾਲ।
ਭੂਆ ਜੀ, ਆ ਜਾਓ ਬਾਹਰ ਹੀ, ਚੱਲ ਬਹਿ ਤੇ ਜਾਓ।
ਨਾ ਭਾਬੀ, ਗੱਲ ਕਾਹਦੀ ਕਰਨੀ ਆ? ਇਹਨੂੰ ਘਰੋਂ ਬਾਹਰ ਕਿਉਂ ਕੱਢਿਆ ਵਾ?
ਇਹਨੂੰ ਪੁੱਛ ਲਓ ਕਿ ਆਪਣੀ ਕਰਤੂਤਾਂ ਦਾ ਇਹਦਾ।
ਚੱਲ ਉਹਨੇ ਤਾਂ ਜੋ ਹੈਗਾ ਸੀ ਮੈਨੂੰ ਦੱਸਤਾ, ਜੋ ਇਹਨੇ ਗਲਤੀ ਕੀਤੀ ਤੁਸੀਂ ਵੀ ਦੱਸੋ ਨਾ ਵੀ ਆਹ ਗਲਤੀ ਹੋਈ ਇਹਦੇ ਕੋਲ।
ਹੂੰ।
ਗਲਤੀ ਹੁਣ ਇਹ ਹੀ ਓ, ਨਾ ਇਹਨੇ ਸਾਨੂੰ ਰੋਟੀ ਵੱਲੋਂ ਪੁੱਛਣਾ, ਨਾ ਸਾਨੂੰ ਚਾਹ ਵੱਲੋਂ ਪੁੱਛਣਾ। ਇਹ ਜਿੱਧਰ ਨੂੰ ਉਧਰ ਨੂੰ ਤੁਰ ਪੈਂਦੀ, ਇਹ ਮੂੰਹ ਮੂੰਹ ਚੁੱਕ ਕੇ। ਇਹਨੂੰ ਇਹਨੂੰ ਮਾਸਾ ਸ਼ਰਮ ਨਹੀਂ ਆਉਂਦੀ ਇਹਨੂੰ?
ਕਿੱਥੇ ਜਾਂਦੀ ਆ ਉਹ?
ਪੁੱਛ ਲਓ ਕਿੱਥੇ ਜਾਂਦੀ ਆ। ਜੇ ਕੁੜੀ ਦੇ ਕੁੜੀ ਦੇ ਸੱਟ ਲੱਗ ਗਈ ਸੀ, ਆਪ ਹੀ ਜਾ ਕੇ ਪਤਾ ਲੈ ਆਈ, ਮੈਨੂੰ ਨਹੀਂ ਦੱਸਿਆ ਵੀ ਜਾਂ ਕੁੜੀ ਦੇ ਸੱਟ ਲੱਗੀ।
ਕਿਉਂ ਦਲਜਿੰਦਰ, ਏਦਾਂ ਹੀ ਆ?
ਚਾਰ ਦਿਨ ਹੋਏ ਨੇ ਸੱਟ ਲੱਗੀ ਨੂੰ ਉਹਦੇ।
ਭੂਆ ਜੀ, ਮੈਨੂੰ ਤੇ ਪਤਾ ਹੀ ਨਹੀਂ ਸੀ ਸੱਟ ਲੱਗੀ ਦਾ। ਮੈਨੂੰ ਤੇ ਦਲਜੀਤ ਨੇ ਦੱਸਿਆ ਸੀ ਤੇ ਮੈਂ ਸੋਚਿਆ ਵੀ ਉਹਨਾਂ ਨੇ ਮੰਮੀ ਨਾਲ ਵੀ ਗੱਲ ਕੀਤੀ ਹੋਊਗੀ। ਮੈਨੂੰ ਕੀ ਪਤਾ ਸੀ ਵੀ ਮੰਮੀ ਨੂੰ ਹੁਣ ਪਤਾ ਹੀ ਨਹੀਂਗਾ। ਮੈਂ ਤਾਂ ਆਖਿਆ ਮੰਮੀ ਪਤਾ ਲੈ ਆਏ ਹੋਣੇ ਆ ਜਾ ਕੇ।
ਭਾਬੀ, ਮੈਨੂੰ ਵੀ ਇੱਥੇ ਆਣ ਕੇ ਪਤਾ ਲੱਗਾ ਵਾ ਵੀ ਗੋਪੀ ਦਾ ਸੱਟ ਲੱਗੀ ਆ। ਪਤਾ ਤੇ ਮੈਨੂੰ ਵੀ ਨਹੀਂ ਹੈਗਾ। ਤੁਹਾਡੇ ਘਰੋਂ ਮੈਂ ਇੱਧਰ ਆ ਗਈ ਆ ਵੀ ਚੱਲ ਮੈਂ ਵੀ ਪਤਾ ਲੈ ਹੀ ਜਾਂਦੀ ਆ। ਤੇ ਚੱਲ ਕੋਈ ਗੱਲ ਨਹੀਂ, ਇਹ ਕਿਹੜਾ ਉਪਰਾ ਘਰ ਸੀ ਵੀ ਜੇ ਉਹ ਆ ਵੀ ਗਈ ਸੀ ਤੇ।
ਭਾਵੇਂ ਨਹੀਂ ਓਪਰਾ ਘਰ, ਪਰ ਇਹਦਾ ਫਰਜ਼ ਤੇ ਬਣਦਾ ਸੀ ਨਾ ਮੈਨੂੰ ਪੁੱਛ ਕੇ ਆਉਂਦਾ। ਰਮਨ, ਜਿੰਨਾ ਕਸੂਰ ਵਾ ਨਾ ਤੇਰਾ ਵਾ, ਤੂੰ ਉਹਨੂੰ ਮਗਰ ਲਾਇਆ ਵਾ ਉਹਨੂੰ। ਜੋ ਤੂੰ ਕਹਿੰਦੀ ਆ ਉਹ ਕਰਨ ਡਈ ਆ, ਸਾਡੀ ਤੇ ਮੰਨਦੀ ਨਹੀਂ ਬਿਲਕੁਲ ਹੀ ਉਹ।
ਲੈ ਭਾਬੀ, ਹਾਂ ਕਿਦਾਂ ਦੀਆਂ ਗੱਲਾਂ ਕਰਨ ਡਈ ਆ? ਜੇ ਤਾਂ ਤੁਹਾਡੇ ਨਾਲ ਮੇਰਾ ਕੋਈ ਸ਼ਰੀਕਾ ਹੋਵੇ ਤੇ ਮੈਂ ਉਹਨੂੰ ਮਗਰ ਲਾਵਾਂ? ਮੈਂ ਆਪਣੇ ਪਿੰਡ ਜਾਣਾ, ਤੁਸੀਂ ਇੱਥੇ ਰਹਿਣਾ, ਆਹ ਕਿੱਦਾਂ ਦੀਆਂ ਗੱਲਾਂ ਹੋਈਆਂ ਭਲਾ?
ਨਹੀਂ, ਏਦਾਂ ਸ਼ਰੀਕਣੀਆਂ ਵੀ ਨਹੀਂ ਕਰਦੀਆਂ ਜਿੱਦਾਂ ਤੂੰ ਕਰਨ ਡਈ ਆ।
ਭੂਆ ਜੀ, ਏਦਾਂ ਕਰਦੇ ਜੇ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਕਿਹੜੀ ਗੱਲੋਂ ਮੈਂ ਤੁਹਾਡੇ ਮਗਰ ਲੱਗੀ ਆ। ਮੈਂ ਕੋਈ ਮਾੜੀ ਚੰਗੀ ਕਹਿੰਨੀ ਆ ਤੁਹਾਨੂੰ? ਚਾਹੇ ਮੈਂ ਇਹਨਾਂ ਨੂੰ ਕਹਿੰਨੀ ਆ ਜਿਹੜਾ।
ਚੱਲ ਭੂਆ ਜੀ, ਚੁੱਪ ਕਰੋ, ਇੱਥੇ ਬਹਿ ਜਾਓ, ਬਹਿ ਕੇ ਗੱਲ ਕਰ ਲਓ ਚਾਚੀ, ਜੜੀ ਹੁੰਦੀ ਆ।
ਨਹੀਂ, ਚੁੱਪ ਹੀ ਆ।
ਲੋਕਾਂ ਨੇ ਤੇ ਇਹੋ ਹੀ ਕਹਿਣਾ ਵਾ, ਲੈ ਖਰੇ ਕੀ ਤਮਾਸ਼ਾ।
ਚੰਗਾ ਸਗਾ ਲੋਕਾਂ ਨੂੰ ਪਤਾ ਲੱਗੂ, ਲੱਗਣਾ ਨਹੀਂ। ਅੱਜ ਨਾ ਲੱਗਾ ਤੇ ਹੋਰ ਛੇ ਮਹੀਨਿਆਂ ਨੂੰ ਲੱਗੂ।
ਤੇ ਲੱਗਦਾ ਤੇ ਲੱਗਦਾ ਰਵੇ, ਕਰਤੂਤ ਦਾ ਤੇ ਇਹਨਾਂ ਨਹੀਂ ਤਾਂ ਪਤਾ ਲੱਗਣਾ, ਮੇਰਾ ਕਾਹਦਾ ਲੱਗਣਾ ਵਾ?
ਉਹ ਮੰਮੀ, ਏਦਾਂ ਨਾ
ਆਹ
ਹਾਂ, ਤੂੰ ਤਾਂ ਬੜੀ ਘੱਟ ਵਾਂ।
ਕਰੋ।
ਹੂੰ।
ਸਾਰੇ ਹੀ ਮਾੜੇ, ਮੈਂ ਮਾੜੀ, ਦਲਜਿੰਦਰ ਮਾੜੀ, ਆਂਢ ਗੁਆਂਢ ਮਾੜਾ, ਚੰਗੀ ਤੂੰ ਹੀ ਰਹਿ ਗਈ ਆ।
ਜੇ ਤੈਨੂੰ ਚੰਗੀ ਲੱਗਦੀ ਹੈ ਨਾ ਤੇ ਲੈ ਜਾ ਨਾਲ ਇਹਨੂੰ। ਜਦੋਂ ਇਹਦੀ ਅਕਲ ਟਿਕਾਣੇ ਹੋ ਜਾਏਗੀ, ਫਿਰ ਲੈ ਆਵਾਂਗੇ ਇਹਨੂੰ ਅਸੀਂ।
ਕੋਈ ਗੱਲ ਨਹੀਂ, ਮੈਂ ਲੈ ਜਾਂਦੀ ਆ।
ਲੈ ਜਾ ਫਿਰ, ਲੈ ਜਾ ਨਾਲ ਇਹਨੂੰ।
ਫਿਰ ਅਕਲ ਟਿਕਾਣੇ ਹੋਈ ਨਾ, ਲੈਣ ਨਾ ਵੀ ਦਿਲਬਾਗ ਆਊਗਾ ਨਾ, ਉਹਦੇ ਨਾਲ ਹੀ ਘੱਲੂੰਗੀ।
ਤੂੰ ਉਹਦੇ ਨਾਲ ਵੀ ਨਹੀਂ ਘੱਲੀ, ਰੱਖ ਲਈ ਉੱਥੇ ਹੀ ਇਹਨੂੰ।
ਉਹ
ਕੋਈ ਨਹੀਂ, ਮੈਂ ਰੱਖ ਲੂੰਗੀ।
ਆਹੋ,
ਮੰਮੀ, ਮੈਂ ਨੀ ਗਾ ਜਾਣਾ ਕਿਤੇ ਵੀ। ਆ ਨਿੱਕੀ ਜੀ ਗੱਲ ਤੋਂ ਕਿਉਂ ਤੁਸੀਂ ਇੰਨੀ ਵੱਡੀ ਬਣਾਉਣ ਡੇ ਜੇ?
ਤੂੰ ਤੁਰਦੀ ਹੋ ਨਾ, ਜਨ ਤੈਨੂੰ ਲੈਣ ਆਈ, ਜਾ ਚੱਲ ਜਾ ਨਾਲ ਉਹਦੇ।
ਨਹੀਂ, ਜਦੋਂ ਤੈਨੂੰ ਘਰੋਂ ਧੱਕੇ ਦੇਣ ਡਈ ਆ ਤੇ ਤੂੰ ਤਰਲੇ ਕਰਨੇ ਆ ਵੇ।
ਨਾ
ਭੂਆ ਜੀ, ਮੈਂ ਏਦਾਂ ਕਿੱਦਾਂ ਚੱਲ ਜਾਂ? ਬਾਹਰ ਵਾਲੇ ਨੂੰ ਵੀ ਨਹੀਂ ਪਤਾ ਹੈਗਾ ਵੀ ਇੱਥੇ ਕੀ ਬਣ ਡਿਆ ਤੇ ਕੀ ਨਹੀਂ, ਤੇ ਮੈਂ ਕਿੱਦਾਂ ਚੱਲ ਜਾਂ, ਦੱਸੋ ਮੈਨੂੰ ਇੱਥੋਂ।
ਕੋਈ ਨਹੀਂ, ਮੈਂ ਆਪੇ ਫੋਨ ਕਰ ਲੈਣੀ ਉਹਨੂੰ, ਉਹਨੂੰ ਵੀ ਦੱਸਦੀ ਇਹਦੀਆਂ ਕਰਤੂਤਾਂ ਵੀ ਆਹ ਕੁਝ ਕਰਦੀ ਆ ਤੇਰੀ ਮਾਂ, ਭਲਕੇ ਨਾ ਉਹਦੇ ਵਿੱਚ ਕਸੂਰ ਕੱਢੀ।
ਤੇ ਕੱਲ ਨੂੰ ਮੈਂ ਵੀ ਦੱਸ ਦੂੰਗੀ ਵੀ ਆਹ ਕੁਛ ਇਹ ਕਰਨ ਡਈਆਂ ਨੇ ਭੂਆ ਭਤੀਜ ਦੋਵੇਂ ਜਣੀਆਂ ਇਹ।
ਜੋ ਤੂੰ ਦੱਸਣਾ ਨਾ ਦੱਸਦੀ, ਮੈਨੂੰ ਡਰ ਨਹੀਂ ਪਿਆ ਨਾ ਤੇਰਾ ਤੇ ਨਾ ਦਿਲਬਾਗ ਦਾ।
ਜੇ ਤੈਨੂੰ ਨੀ ਨਾ ਡਰ ਤੇ ਮੈਨੂੰ ਵੀ ਨੀ ਗਾ ਡਰ ਕਿਸੇ ਦਾ। ਜੇ ਤੈਨੂੰ ਚੰਗੀ ਲੱਗਦੀ ਆ ਨਾ ਤੇ ਲੈ ਜਾ ਨਾਲ, ਸਿੱਧੀ ਚੱਲ ਚਲੀ ਘਰ ਨੂੰ ਹੀ।
ਦਲਜਿੰਦਰ, ਚੱਲ ਮੈਂ ਵੀ ਤੈਨੂੰ ਕੀ ਖੜਨਾ ਸੀਗਾ, ਉਹ ਤਾਂ ਉਹਦੇ ਹੁੰਦਿਆਂ ਮੈਂ ਗੱਲਾਂ ਕਰ ਲਈਆਂ। ਤੂੰ ਹੁਣ ਪੇਕੇ ਨਾ ਜਾਵੀਂ ਪੁੱਤ, ਬੈਗ ਲਿਆ ਆਪਣਾ ਤੇ ਮੈਂ ਛੱਡ ਕੇ ਆਉਂਦੀ ਤੈਨੂੰ।
ਉਹ ਮੈਂ ਤੇ ਭੂਆ ਜੀ ਅੱਗੇ ਨਹੀਂ ਜਾਣਾ ਚਾਹੁੰਦੀ, ਮੈਂ ਪੇਕੇ ਜਾ ਕੇ ਕੀ ਕਰਨਾ ਵਾ? ਪਰ ਵੇਖੋ ਨਾ ਮੰਮੀ ਦੀਆਂ ਗੱਲਾਂ, ਮੰਮੀ ਕਿੱਦਾਂ ਡੇ ਵੱਧ ਘੱਟ ਬੋਲਣ।
ਚੱਲ ਕੋਈ ਗੱਲ ਨਹੀਂ, ਉਹਦੀ ਸ਼ੁਰੂ ਤੋਂ ਆਦਤ ਵਾ। ਤੂੰ ਲਿਆ ਬੈਗ, ਮੈਂ ਛੱਡ ਕੇ ਆਵਾਂ, ਫਿਰ ਮੈਂ ਦਿਲਬਾਗ ਨਾਲ ਆਪੇ ਫੋਨ ਤੇ ਗੱਲ ਕਰ ਲੂੰਗੀ ਵੀ ਮਾਂ ਆਪਣੀ ਨੂੰ ਨਾ ਸਮਝਾ ਕੁਝ ਵੀ ਅਕਲ ਮੱਤ ਕਰੇ, ਸਿਆਣੀ ਬਿਆਣੀ ਆ ਹੁਣ।
ਭੂਆ ਜੀ, ਰੋਟੀ ਖਾ ਕੇ ਤੇ ਫਿਰ ਜਾਇਓ, ਹੁਣ ਇਦਾਂ ਨਾ ਚੱਲ ਜਿਓ।
ਕੋਈ ਗੱਲ ਨਹੀਂ, ਖਾ ਲਈ ਮੈਂ ਬਥੇਰੀ ਰੋਟੀ। ਚੱਲ ਆ ਦਲਜਿੰਦਰ।
ਪਹਿਲਾਂ ਨਾ ਆਪਣਾ ਘਰ ਨਹੀਂ ਵੇਖਣ ਦੀ, ਦੱਸ ਉਹਦੇ ਮਗਰ ਲੱਗੀ ਆ, ਉਹਨੇ ਤੇ ਫੇਰ ਆਪਣੇ ਘਰ ਚੱਲ ਜਾਣਾ ਵਾ, ਤੇ ਤੂੰ ਆਪਣਾ ਘਰ ਵੇਖ। ਹੁਣ ਰੋਂਦੀ ਫਿਰਦੀ ਆ ਘਰ ਘਰ ਜਾ ਕੇ ਵੀ ਮੈਨੂੰ ਘਰੋਂ ਕੱਢਤਾ ਵਾ, ਮੇਰੇ ਨਾਲ ਇਦਾਂ ਕਰਦੇ ਆ। ਤੇ ਉਹ ਵੀ ਆਪਣੇ ਥਾਂ ਚਾਚੀ ਵੀ ਸੱਚੀ ਆ, ਕਿਉਂ ਇਹ ਜਾਣ ਕੇ ਇਦਾਂ ਕਰਦੀ ਆ? ਆਪਣੇ ਕਰਤੱਬੀ ਤੇ ਸਾਰਾ ਕੁਝ ਕਰਨ ਦਈ ਆ ਨਾਲੇ। ਚੱਲ ਇਹਨੂੰ ਵੀ ਇਦਾਂ ਹੀ ਪਤਾ ਲੱਗਣਾ ਵਾ।
ਚੱਲ ਪੁੱਤ, ਜੇ ਤੈਨੂੰ ਹੁਣ ਕੋਈ ਗੱਲ ਵੀ ਕਰੂ ਨਾ, ਚੁੱਪ ਕਰ ਰਹੀਂ, ਗਾੜੀ ਜਵਾਬ ਨਾ ਦੇਈਂ।
ਭੂਆ ਜੀ, ਮੈਂ ਤੇ ਅੱਗੇ ਨਹੀਂ ਕੋਈ ਗੱਲ ਕਰਦੀ ਹੈਗੀ।
ਵੇਖਿਆ ਤਾਂ ਹੈਗਾ ਮੇਰੇ ਨਾਲ ਵੀ ਕਿੱਦਾਂ ਜ਼ਬਾਨ ਚਲਾਈ ਜਾਂਦੇ। ਉਹ ਦੂਜੀ ਨੂੰ ਭਲਾ ਆਵਾਜ਼ ਨਹੀਂ ਸੁਣ ਡਈ ਵੀ ਗੇਟ ਖੜਕਾਉਣ ਡਈਆਂ ਵਾਂ।
ਉਹਨਾਂ ਨੇ ਨਹੀਂ ਆ ਖੋਲਣਾ ਭੂਆ ਜੀ।
ਵੇ ਦਲਜੀਤ, ਸੰਦੀਪ, ਬੂਹਾ ਖੋਲੋ। ਦਲਜੀਤ ਕਿੱਥੇ ਆ? ਉਹ ਨੀ ਘਰ ਹੈਗਾ?
ਉਹ ਨਹੀਂ ਨਾ ਘਰ ਹੈਗਾ ਭੂਆ ਜੀ, ਉਹ ਗਿਆ ਵਾ ਦਿੱਲੀ, ਆਪਣੇ ਕੰਮ ਦਾ ਪਤਾ ਕਰਨ ਗਿਆ ਵਾ।
ਮੈਨੂੰ ਲੱਗਦਾ ਇਹਨਾਂ ਗੇਟ ਨਹੀਂ ਉਹ ਖੋਲਣਾ ਹੁਣ। ਦਲਜਿੰਦਰ, ਗਰਮੀ ਬੜੀ ਆ, ਮੈਨੂੰ ਲੱਗਦਾ ਇਹਨਾਂ ਬੂਹਾ ਨੀਗਾ ਖੋਲਣਾ। ਪੁੱਤ ਕੋਈ ਗੱਲ ਨਹੀਂ, ਉਹ ਵੀ ਆਪਣਾ ਹੀ ਘਰ ਵਾ। ਚੱਲ ਤੂੰ ਦੋ ਦਿਨ ਮੇਰੇ ਨਾਲ। ਹੁਣ ਨਾ ਜੇ ਘਲਾਉਂਗੀ ਨਾ ਤੈਨੂੰ, ਕਿਸੇ ਗੱਲ ਨਾਲ ਹੀ ਘਲਾਉਂਗੀ।
ਭੂਆ ਜੀ, ਚੱਲ ਤੇ ਮੈਂ ਜਾਵਾਂ, ਤੇ ਵੇਖੋ ਹਾਂ ਜਿੱਦਾਂ ਇਹ ਅੱਗੇ ਡਈ ਆ ਕਰਨ, ਤੇ ਇਹਨੇ ਮੁੜ ਕੇ ਆਈ ਨੂੰ ਮੈਨੂੰ ਛੱਡਣਾ ਵਾ ਇਹਨੇ।
ਹੁਣ ਬੂਹਾ ਖੋਲਣ ਨਹੀਂ ਡਈਆਂ ਤੇ ਮੈਂ ਵੀ ਪਿੰਡ ਨੂੰ ਚਲ ਗਈ, ਤੇ ਤੂੰ ਇੱਥੇ ਕੀ ਕਰੇਂਗੀ? ਚੱਲ ਆ ਚੱਲੀਏ, ਕੁਛ ਨਹੀਂ ਹੋ ਚੱਲਿਆ, ਉੱਥੇ ਉੱਪਰੇ ਥਾਂ ਨਹੀਂ ਜਾਣਾ।